ਇੱਕ ਕਾਲੇਵਾਲ ਦੇ ਬਾਪੂ ਜੀ ਹੈ, ਉਹਨਾਂ ਦੀ ਮੌਤ ਹੋ ਗਈ ਸੀ। ਸ਼ਾਮ ਨੂੰ ਉਹਨਾਂ ਦੀ ਚੜ੍ਹਾਈ ਕਰ ਰਹੇ ਆ ਉਹ, ਤਾਂ ਅਗਲੇ ਦਿਨ ਜਦੋਂ ਉਹਨਾਂ ਨੂੰ ਇਸ਼ਨਾਨ ਕਰਾ, ਹੁਣ ਵੀ ਜਾ ਕੇ ਪਤਾ ਕਰ ਲਓ, ਕਾਲੇਵਾਲ ਬਾਪੂ ਜੀ ਹੈ ਉਹ।
ਹਾਂਜੀ।
ਉਹਨਾਂ ਨੇ ਸਾਰੀ ਜ਼ਿੰਦਗੀ ਗੰਡੂਆ ਸਾਹਿਬ ਸੇਵਾ ਕਰਦੇ ਲੰਘਾਈ ਹੈ। ਬਾਬਾ ਜੀ ਉੱਪਰ ਚਲੇ ਗਏ, ਜਿਵੇਂ ਬਾਬਾ ਜਵਾਲਾ ਸਿੰਘ ਮਹਾਰਾਜ ਬਾਬਾ ਈਸ਼ਰ ਸਿੰਘ ਦਮੇਲੀ ਵਾਲਿਆਂ ਨੂੰ ਲੈ ਕੇ ਆਏ ਸੀ ਦੁਬਾਰਾ ਫਿਰ ਜਦੋਂ ਉਹਨਾਂ ਦਾ ਸੰਸਕਾਰ ਹੋਣ ਲੱਗੇ ਸੀ
ਜੀ,
ਉੱਠ ਕੇ ਖੜ੍ਹੇ ਹੋ ਗਏ ਬਾਪੂ ਜੀ। ਜਦੋਂ ਉਹਨਾਂ ਦੇ ਸਰੀਰ ਨੂੰ ਇਸ਼ਨਾਨ ਕਰਕੇ ਕਰਾ ਕੇ ਕਫਨ ਪਾਉਂਦੇ ਹੈ ਤਾਂ ਉਹ ਉੱਠ ਖੜ੍ਹੇ ਹੋਏ।
ਜੀ,
ਉਹਨਾਂ ਨੇ ਦੱਸਿਆ ਕਿ ਕਹਿੰਦੇ ਵੀ ਬਾਬਾ ਜੀ ਗੰਡੂਆ ਸਾਹਿਬ ਉੱਪਰ ਧਰਮਰਾਜ ਕੋਲ ਚਲੇ, ਕਹਿੰਦੇ ਮੈਨੂੰ ਕਹਿੰਦੇ ਤੂੰ ਇੱਥੇ ਬੈਠਾ? ਕਹਿੰਦੇ ਮੈਂ ਕਿਹਾ ਮਹਾਰਾਜ ਇਹ ਮੈਨੂੰ ਲੈ ਆਏ। ਕਹਿੰਦੇ ਗਰਾਹੀ ਕੌਣ ਕਰੂ, ਤੇਰਾ ਬਾਪ ਕਰੂ?
ਉਹ ਗਰਾਹੀ ਕਰਦੇ ਸੀ?
ਉਹ ਗਰਾਹੀ ਕਰਦੇ ਸੰਗਤ ਦੀ, ਉਹ ਜਿਵੇਂ ਉਹ ਟਰੱਕਾਂ 'ਤੇ ਆਉਂਦੇ ਸੀ, ਜਿਵੇਂ ਅੱਜ ਕੱਲ੍ਹ ਉਹਨਾਂ ਵਿੱਚ ਉਗਰਾਹੀ ਕਰਦੇ ਆ।
ਹਾਂਜੀ।
ਹਾੜੀ ਸੌਣੀ ਮਹਾਰਾਜ। ਫਿਰ ਬਾਬਾ ਜੀ ਉੱਥੇ ਬਚਨ ਕਰਿਆ ਸੀ, ਸਾਡੇ ਹੁਕਮ ਬਿਨਾਂ ਇਹਨਾਂ ਨੂੰ ਲੈ ਕੇ ਨਹੀਂ ਆਉਣਾ। ਹੁਣ ਬਾਪੂ ਜੀ ਕਾਫੀ ਬਿਰਧ ਹੋ ਗਏ ਹਨ, 90।
ਫਿਰ ਉਹਨਾਂ ਨੇ ਗਰਾਹੀ ਕੀਤੀ ਉਸ ਤੋਂ ਬਾਅਦ?
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਉਹ ਫਿਰ ਗੰਡਵਾ ਸਾਹਿਬ ਤੋਂ ਬਾਅਦ ਕਿਤੇ ਗਏ ਨਹੀਂ ਉਹ। ਜਦੋਂ ਉਹਨਾਂ ਦਾ ਦੁਬਾਰਾ ਜਨਮ, ਦੁਬਾਰਾ ਮਹਾਰਾਜ ਨੇ ਉਹਨਾਂ ਨੂੰ ਸੁਰਜੀਤ ਕੀਤਾ, ਉਸ ਤੋਂ ਬਾਅਦ ਉਹ ਫਿਰ ਕਿਤੇ ਗਏ ਨਹੀਂ। ਜਾ ਕੇ ਬੇਸ਼ੱਕ ਤੁਸੀਂ ਕਾਲੇਵਾਲ ਪਿੰਡ ਆ ਉੱਚੇ ਪਿੰਡ ਦੇ ਕੋਲ, ਉੱਥੇ ਪੁੱਛ ਲਿਓ ਉੱਥੇ ਵੀ ਕਹਿੰਦੇ ਨਾ ਕੋਈ ਪੁਰਾਣੇ ਹੈਗੇ, ਪੁਰਾਣੀਆਂ ਗੱਲਾਂ ਨਹੀਂ ਹੈ। ਜਾ ਕਾ ਕੀਆ ਦਰਗਾਹ ਚੱਲੈ।